ਸਰਦਾਰ ਹਰੀ ਸਿੰਘ ਨਲੂਆ।
ਹਰੀ ਸਿੰਘ ਨਲੂਆ, ਹਾਂਜੀ।
ਹਾਂਜੀ, ਵਰਲਡ ਦਾ ਅੱਜ ਵੀ ਇੱਕ ਨੰਬਰ ਦਾ ਜਰਨੈਲ ਆ ਵੀ ਉਹਦੇ ਵਰਗਾ ਨਾ ਕੋਈ ਜਰਨੈਲ ਹੋਇਆ ਤੇ ਨਾ ਕੋਈ ਹੋਊਗਾ।
ਹਾਂਜੀ, ਦੁਨੀਆ ਲੋਹਾ ਮੰਨਦੀ ਹੈ ਜੀ।
ਲੋਹਾ ਮੰਨਦੀ ਹੈ ਜੀ। ਜਿੱਦਾਂ ਅਮਰੀਕਾ ਨੇ ਆਪਣੇ ਸਪੋਰਟਸ ਜਿਹੜੇ ਖਿਡਾਰੀ ਆ ਉਹਨਾਂ ਦੀ ਟੀ-ਸ਼ਰਟ ਦੇ ਉੱਤੇ ਯਾਨੀ ਉਹਦਾ ਯਾਨੀ ਕਹਿਣ ਦਾ ਮਤਲਬ ਆ ਜਿਹੜਾ ਹੈਗਾ ਫੋਟੋ ਨਲੂਏ ਦੇ ਲਵਾਈ ਹੈ।
ਹਾਂਜੀ, ਹਰੀ ਸਿੰਘ ਨਲੂਆ ਦੀ ਲਾਈ ਸੀ। ਕਿਆ ਬਾਤ।
ਯਾਨੀ ਕੋਈ ਜਿਹੜਾ ਯਾਨੀ ਉਹਨੂੰ ਆਪਾਂ ਵਰਲਡ ਚੈਂਪੀਅਨ ਕਹਿੰਦੇ ਆ, ਯਾਨੀ ਸੁਪਰ ਪਾਵਰ ਕਹਿੰਦੇ ਆ।
ਹਾਂਜੀ,
ਯਾਨੀ ਕਹਿਣ ਦਾ ਮਤਲਬ ਆ ਐਡੀ ਵੱਡੀ ਪਾਵਰ ਹੋਵੇ ਤੇ ਜਾਣੀ ਦੀ ਆਪਣੇ ਖਿਡਾਰੀਆਂ ਦੇ ਜਾਣੀ ਦੀ ਟੀ-ਸ਼ਰਟ ਤੇ ਜਾਣੀ ਦੀ ਹਰੀ ਸਿੰਘ ਨਲੂਏ ਦੀ ਤਸਵੀਰ ਲਵਾਉਣ ਕੋਈ ਮਾੜੀ ਮੋਟੀ ਗੱਲ ਨਹੀਂ ਜੀ, ਯਾਨੀ ਵਾਕਈ ਲੋਹਾ ਮੰਨਦੇ ਆ।
ਤਸਵੀਰ ਲਾਉਂਦੇ ਆ, ਛੋਟੀ ਗੱਲ ਨਹੀਂ। ਹਾਂਜੀ।
ਕਿਉਂਕਿ ਕਹਿਣ ਦਾ ਭਾਵ ਜੀ ਜਿੱਦਾਂ ਇੱਕ ਮੁੰਡੇ ਨੇ ਪਿੱਛੇ ਜੇ ਉਹ ਵੀ ਜਾਣੀ ਦੀ ਕਹਿੰਦਾ ਜੀ ਮੈਂ ਇਤਿਹਾਸ ਦੇ ਨਾਲ ਲੋਕਾਂ ਨੂੰ ਜੋੜਦਾ ਵਾ, ਕਹਿੰਦਾ ਜੀ ਮੈਂ kabul ਗਿਆ, ਉਹਨੇ ਜਾਣੀ ਕਿੰਤੂ ਕੀਤਾ ਜੀ ਇਸ ਗੱਲ ਤੇ।
ਹਾਂਜੀ, ਅੱਛਾ ਜੀ।
ਕਹਿੰਦਾ ਮੈਂ ਜਾ ਕੇ ਪੁੱਛਿਆ, ਕਹਿੰਦਾ ਉੱਥੇ ਕਹਿੰਦਾ ਵੀ ਕੋਈ ਵੀ ਨਹੀਂ ਜਾਣਦਾ ਹੈਗਾ ਹਰੀ ਸਿੰਘ ਨਲੂਏ ਨੂੰ।
ਅੱਛਾ, ਉਹ ਮੁੰਡਾ ਸੀਗਾ, ਉਹ ਕਹਿੰਦਾ ਵੀ ਕੋਈ ਜਾਣਦਾ ਨਹੀਂ ਹੈਗਾ ਉੱਥੇ।
ਹਾਂਜੀ ਹਾਂਜੀ ਹਾਂਜੀ। ਕਹਿਣ ਦਾ ਭਾਵ ਆ ਚਲੋ ਉਹ ਜਿੰਨੀ ਕੁ ਮਾਤਾ ਬੰਦਾ ਉਨੀ ਕੁ ਵਰਤਦਾ ਵਾ, ਪਰ ਜਾਣੀ ਦੀ ਜਿਹੜਾ ਵਾ ਚਾਹੇ ਵੀਡੀਓ ਬਣਾਉਣ ਵਾਲਾ ਵਾ ਚਾਹੇ ਉਹ ਕੁਛ ਵੀ ਆ, ਉਹਨੂੰ ਆਪ ਤਾਂ ਇਤਿਹਾਸ ਪੜ੍ਹ ਲੈਣਾ ਚਾਹੀਦਾ ਨਾ।
ਹਾਂਜੀ। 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 ਹਾਂਜੀ।
ਯਾਨੀ ਗੱਲ ਤੇ ਕਿਸੇ ਦੀ ਕੁਰਬਾਨੀ ਦੇ ਕਿਸੇ ਦੇ ਯਾਨੀ ਇਤਿਹਾਸ ਦੇ ਉੱਤੇ ਦਾਗ ਲਾਉਣਾ ਬਹੁਤ ਮਾੜੀ ਗੱਲ ਹੈ ਜੀ।
ਹਾਂਜੀ,
ਕਿਉਂ? ਕਹਿੰਦਾ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਦੇ, ਅਣਖ ਮਰੇ ਤਾਂ ਕੌਮ ਹੈ ਮਰ ਜਾਂਦੀ, ਉਸ ਕੌਮ ਨੂੰ ਸਾਰਾ ਉਹ ਜਹਾਨ ਪੂਜੇ ਜਿਹੜੀ ਕੌਮ ਹੱਸ ਕੇ ਬਿਪਤਾ ਜਰ ਜਾਂਦੀ।
ਜਰ ਜਾਂਦੀ
ਕਹਿੰਦਾ ਸਿਰ ਦੇ ਸਰਦਾਰ ਕਹਾਏ ਆਪਾਂ ਤਾਈਓ ਸਿਰ ਦਸਤਾਰਾ ਸੌਂਦੀਆਂ ਨੇ, ਸਿਰ ਦੇਣੋਂ ਸਿੰਘਣਾ ਕਦੇ ਵੀ ਮੂਲ ਡਰਦੇ ਆ, ਪਰ ਮੌਤ ਸਿੰਘਾਂ ਤੋਂ ਡਰ ਜਾਂਦੀ।
ਜਾਂਦੀ।
ਕਿਉਂ? 1699 ਦੇ ਵਿੱਚ ਉਹ ਰੂਹ ਫੂਕੀ ਸੀ ਕਲਗੀਆਂ ਵਾਲੇ ਮਹਾਰਾਜ ਨੇ ਸੰਗਤ ਦੇ ਵਿੱਚ।
ਹਾਂਜੀ।
ਕਹਿੰਦਾ ਵੀ ਹੱਥ ਭਰਦਾ ਕਾਲਜਾ ਹਰ ਇੱਕ ਸਿੱਖ ਦਾ, ਪਰ ਸਿੱਖ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ ਚਾਹੀਦਾ।
ਹਾਂਜੀ,
ਯਾਨੀ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਗੱਲਾਂ ਤਾਂ ਬਹੁਤ ਨੇ, ਤੇ ਆਪਾਂ ਜਾਣਦੇ ਉਹਨਾਂ ਦੇ ਜ਼ਿੰਦਗੀ ਦੇ ਵਿੱਚ ਜਿਹੜੀ ਜਾਣੀ ਦੀ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਹਲੂਣਾ ਦੇਣ ਵਾਲੀ, ਸੇਧ ਦੇਣ ਵਾਲੀ, ਜਾਣੀ ਦੀ ਜਾਂ ਕਹਿਣ ਦਾ ਮਤਲਬ ਚੰਗੇ ਪਾਸੇ ਲੈ ਕੇ ਜਾਣ ਵਾਲੀ, ਜਾਣੀ ਦੀ ਆਪਾਂ ਇੱਕ ਘਟਨਾ ਦਾ ਜ਼ਿਕਰ ਕਰਦੇ ਹਾਂ ਜੀ।
ਸੇਧ ਦੇਣ ਵਾਲੀਆਂ ਚੀਜ਼ਾਂ, ਹਾਂਜੀ, ਠੀਕ ਹੈ ਜੀ।
ਸਰਦਾਰ ਹਰੀ ਸਿੰਘ ਨਲੂਏ ਦੀ ਉਮਰ ਆ 36 ਸਾਲ, ਤੇ ਉਹ ਲਾਹੌਰ ਦੇ ਕਿਲ੍ਹੇ ਦੇ ਵਿੱਚ ਜਾਣੀ ਦੀ ਬੈਠਾ ਵਾ ਜੀ।
36 ਸਾਲ। ਹਾਂਜੀ।
ਅੰਮ੍ਰਿਤ ਵੇਲੇ ਦਾ ਟਾਈਮ ਆ, ਜਾਣੀ ਨਿਤਨੇਮ ਜਿਹੜਾ ਸਿੱਖ ਦਾ ਜਿਹੜਾ ਨੇਮ ਆ ਉਹ ਨਿਤਨੇਮ ਆ, ਕਿਉਂਕਿ ਪਹਿਲਾ ਨੇਮ ਆ ਫੇਰ ਪ੍ਰੇਮ ਆ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਨਿਤਨੇਮ ਬੰਦਾ ਕਰਦਾ ਵਾ ਉਹਦੇ ਵਿੱਚ ਪ੍ਰੇਮ ਪੈਦਾ ਹੁੰਦਾ, ਉਹਦੇ ਪ੍ਰੇਮ ਦੇ ਵਿੱਚ ਫਿਰ ਮਿਲਾਪ ਪੈਦਾ ਹੁੰਦਾ ਵਾ।
ਹਾਂਜੀ।
ਜਿਹਦੇ ਬਾਰੇ ਪ੍ਰੇਮ ਬਾਰੇ ਸਵਈਏ ਦੀ 9 ਨੰਬਰ ਪੌੜੀ ਦਾ ਅਖੀਰਲਾ ਪਦ ਹੈ ਜੀ। ਕੀ ਕਹਿੰਦੇ ਆ?
ਹਾਂਜੀ।
ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂਜੀ, ਪਾਇਓ।
ਜਿਹਦੇ ਬਾਰੇ ਜਾਣੀ ਦੀ ਭਗਤ ਰਵਿਦਾਸ ਜੀ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਮੈਂ ਨਹੀਂ।
ਹਾਂਜੀ।
ਕਹਿੰਦੇ ਹਮ ਤੁਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਤੇ ਧੰਨਾ ਜੀ ਕੀ ਕਹਿੰਦੇ ਆ? ਕਹਿੰਦੇ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਹਾਂਜੀ। ਸਵਾਰਤਾ।
ਦਾਲ ਸੀਧਾ ਮੰਗੋ ਘੀਓ, ਹਮਾਰਾ ਖੁਸ਼ੀ ਕਰੇ ਨਿਤ ਜੀਓ। ਪੁੰਨੀਆਂ ਸਾਧਨ ਨੀਕਾ ਨਾਜ ਮਾਂਦੋ ਮੰਗੋ ਸਤ ਸੀਕਾ। ਇੱਕ ਗਊ ਭੈਂਸ ਮੰਗੋ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ।
ਹਾਂਜੀ।
ਘਰ ਕੀ ਗਹਿਣ ਚੰਗੀ ਜਨ ਧੰਨਾ ਲੇਵੇ ਮੰਗੀ। ਵੀ ਕਹਿਣ ਦਾ ਭਾਵ ਜਿੰਨੇ ਵੀ ਭਗਤ ਹੋਏ ਆ, 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, 11 ਭੱਟਾਂ ਦੀ, 4 ਸਿੱਖਾਂ ਦੀ, 6 ਗੁਰੂਆਂ ਦੀ, ਇਹ ਟੋਟਲ 36 ਹੋ ਗਏ।
ਹਾਂਜੀ। ਹਾਂਜੀ।
ਕਹਿੰਦੇ ਜੈ ਪ੍ਰਸਾਦ 36 ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰੱਖ ਮਨ ਮਾਏ। ਵੀ ਜਿਹਦੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਜਾਣੇ 36 ਮਹਾਂਪੁਰਸ਼ਾਂ ਦੀ ਬਾਣੀ ਪੜ੍ਹਦੇ ਆ ਤੇ ਆਪਣੇ ਜੀਵਨ ਦੇ ਵਿੱਚ ਆਨੰਦ ਲੈ ਕੇ ਆਉਂਦੇ ਆ।
ਹਾਂਜੀ।
ਉਹ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਸ਼ੇਰੇ ਪੰਜਾਬ maharaja ranjir singh ਦਾ ਜਾਣੀ ਦੀ ਇੱਕ ਨੰਬਰ ਦਾ ਜਿਹੜਾ ਜਰਨੈਲ ਆ ਵਰਲਡ ਦਾ, ਅੱਜ ਵੀ ਜਿਹਨੂੰ ਇੱਕ ਨੰਬਰ ਦਾ ਮੰਨਦੇ ਆ, ਤੇ hari singh nalwa ਜੀ ਤਖਤੇ ਤੇ ਬੈਠੇ ਆ।
ਹਾਂਜੀ।
ਬਾਹਰ ਪਹਿਰੇ ਤੇ ਸਰਦਾਰ ਕਸ਼ਮੀਰਾ ਸਿੰਘ ਜੀ, ਕੁੰਡੀਆਂ ਮੁੱਛਾਂ, 6.5 ਫੁੱਟ ਦਾ ਕੱਦ ਆ ਤੇ ਹੱਥ 'ਚ ਜਾਣੀ ਦੀ ਖੰਡਾ ਫੜਿਆ ਹੈਗਾ ਜੀ।
ਕਿਆ ਬਾਤ ਹੈ, ਦਰਸ਼ਨੀ।
ਤੇ ਨਿਹੰਗ ਸਿੰਘ ਬਾਣਾ ਵਾ।
ਹਾਂਜੀ।
ਤੇ ਇੱਕ ਪਠਾਣਾ ਨੇ, ਸ਼ਮੀ ਖਾਂ ਪਠਾਨ, ਉਹਨਾਂ ਨੇ ਜਾਣੇ ਦੀ ਦੇਖਿਆ ਵੀ ਸਾਡੇ ਨੌਜਵਾਨ ਜਾਂਦੇ ਸੀ ਤੇ ਜਾ ਕੇ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਲਿਆਉਂਦੇ ਸੀ ਬੰਨ੍ਹ ਕੇ, ਤੇ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਨੂੰ ਨਿਲਾਮ ਕਰ ਦਿੰਦੇ ਸੀ ਵੀ ਇਹ ਕਿਹੜੇ ਉੱਠੇ ਆ ਜਿਨ੍ਹਾਂ ਨੇ ਜਾਣੀ ਦੀ ਜਮਰੌਦ ਦਾ ਕਿਲ੍ਹਾ ਬਣਾ ਕੇ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਤੇ ਤੇ ਜਾਣੀ ਦੀ ਕਹਿਣ ਦਾ ਮਤਲਬ ਇੱਧਰ ਲੁੱਟੀ ਬੰਦ ਕਰਤੀ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਜਾਣੀ ਦੀ ਹਰੀ ਸਿੰਘ ਨਲੂਏ ਦੇ ਦੇਣ ਆ, ਪਠਾਣਾਂ ਨੂੰ ਫੜ ਕੇ ਕੁੱਟ-ਕੁੱਟ ਕੇ ਸੁੱਥਣਾਂ ਪਵਾਤੀਆਂ ਸੀ। ਅੱਜ ਵੀ ਇਹ ਪਠਾਣੀ ਸੂਟ ਪਾਉਂਦੇ ਆ।
ਹਾਂਜੀ।
ਪਠਾਣੀ ਸੂਟ ਜਿਹੜਾ ਹੁੰਦਾ ਨਾ, ਉਹ ਜਾਣੀ ਕੁੜਤੇ ਦੇ ਨਾਲ ਸਲਵਾਰ ਹੁੰਦੀ ਆ, ਪਜਾਮਾ ਨਹੀਂ ਹੁੰਦਾ ਜੀ।
ਸਲਵਾਰ ਹੁੰਦੀ ਹੈ। ਹਾਂਜੀ।
ਇਹ ਹਰੀ ਸਿੰਘ ਨਲੂਏ ਦੀ ਦੇਣ ਆ ਜੀ। ਉਹਨਾਂ ਨੇ ਦੇਖਿਆ ਵੀ ਅਸੀਂ ਲੜਾਈਆਂ ਕੀਤੀਆਂ, maharaja ranjir singh ਨੇ 54 ਜੰਗਾਂ ਲੜੀਆਂ ਤੇ 54 ਦੇ ਵਿੱਚ ਇੱਕ ਵੀ ਹਾਰਿਆ ਨਹੀਂ ਹੈਗਾ।
ਹਾਂਜੀ।
ਇਹ ਵੀ ਇੱਕ ਮਿਸਾਲ ਆ ਵੀ ਉਹਦੇ ਰਾਜ ਦੇ ਵਿੱਚ ਨਾ ਕੋਈ ਭਿਖਾਰੀ ਸੀ।
ਹਾਂਜੀ। ਹਾਂਜੀ।
68 ਦੇਸ਼ਾਂ ਤੋਂ ਆ ਕੇ ਜਾਣੀ ਦੀ ਬਾਹਰਲੀਆਂ ਕੰਟਰੀਆਂ ਤੋਂ ਅੰਗਰੇਜ਼ ਪੰਜਾਬ ਦੇ ਵਿੱਚ ਨੌਕਰੀ ਕਰਨ ਤੇ ਪੜ੍ਹਾਈ ਕਰਨ ਆਉਂਦੇ ਸੀ।
ਦੇਖ ਲਓ ਜੀ।
ਤੇ ਅੰਗਰੇਜ਼ ਜਾਣੀ ਦੀ ਕਹਿਣ ਦਾ ਮਤਲਬ ਭਾਂਡੇ ਮਾਂਜਦੇ ਸੀ ਤੇ ਗੋਰੀਆਂ ਜਿਹੜੀਆਂ ਮੇਮਾਂ ਸੀਗੀਆਂ ਭਾਂਡੇ ਵੀ ਮਾਂਜਦੀਆਂ ਤੇ ਨਾਲ ਪੱਠੇ ਵੀ ਪਾਉਂਦੀਆਂ ਸੀ।
ਹਾਂਜੀ।
ਅੱਜ ਤੋਂ 2 ਸਦੀਆਂ ਪਹਿਲਾਂ ਦਾ ਗੱਲ ਆ ਇਹ, ਜਿਹਦੇ ਬਾਰੇ ਹਾਂਜੀ ਹਾਂਜੀ ਹਾਂਜੀ, ਜਿੱਥੇ ਅੱਜ ਸਾਡੇ ਬੱਚੇ ਜਾ ਰਹੇ ਆ, ਉਸ ਵੇਲੇ ਜਾਣੀ ਦੀ ਇੱਕ ਪੰਜਾਬ ਦਾ 1 ਰੁਪਈਆ ਬਾਹਰਲੀਆਂ ਕੰਟਰੀਆਂ ਦੇ ਵਿੱਚ 125 ਰੁਪਈਏ ਦਾ ਚੱਲਦਾ ਸੀ।
ਅੱਜ ਆਪਾਂ ਸੁਪਨੇ ਹੀ ਲੈਂਦੇ ਹਾਂ, ਉਹ ਕਰਕੇ ਦਿਖਾਇਆ ਸੀ। ਹਾਂਜੀ। ਹਾਂਜੀ।
ਤੇ ਜਿਹਦੇ ਬਾਰੇ ਜਾਣੀ ਦੀ ਜੋਗਾ ਸਿੰਘ ਜੱਗੂ ਨੇ ਲਿਖਿਆ, ਇਹ ਕਹਿੰਦਾ ਜਿੱਥੇ ਸੱਚ ਧਰਮ ਦਾ ਰਾਜ ਸੀ, ਚਮਕਾ ਮਾਰੇ ਸੱਚ ਦਾ ਭਾਣ, ਬੈਠਾ ਗੱਦੀ ਸ਼ੇਰ ਪੰਜਾਬ ਦਾ, ਜਿਹਦੀ ਜਗਤ ਵੱਖਰੀ ਸ਼ਾਨ।
ਹਾਂਜੀ। ਸ਼ਾਨ।
ਕਹਿੰਦਾ ਜਿਹਦੇ ਦਰ ਤੇ ਆ ਕੇ ਝੁਕਦੇ ਯੂਰਪ, kabul ਅਤੇ ਈਰਾਨ। ਕਹਿੰਦਾ ਦਰਿਆ ਖੈਬਰ, ਲਾਹੌਰ, ਪਸ਼ੋਰ ਕੀ ਅਟਕ ਜੰਮੂ ਕੀ ਮੁਲਤਾਨ।
ਤਾਂ
ਤੱਕ ਕੇ ਚੜ੍ਹਤ ਨਰਾਲੀ ਸ਼ੇਰ ਦੀ ਲੱਖਾਂ ਵੈਰੀ ਦਿਲ ਘਬਰਾਉਣ। ਕਹਿੰਦਾ ਹਿੰਦੂ, ਸਿੱਖ, ਈਸਾਈ, ਮੋਮਨ, ਮੋਮਨ ਕਹਿੰਦੇ ਮੁਸਲਮਾਨ ਨੂੰ, ਸਭ ਨੂੰ ਸਾਂਝਾ ਸੀ ਫਰਮਾਨ।
ਹਾਂਜੀ।
ਕਹਿੰਦੇ 14,000 ਮੁਰੱਬਾ ਮੀਲ ਤੇ ਪਿਆ ਝੁੱਲਦਾ ਕੇਸਰੀ ਨਿਸ਼ਾਨ, ਪੰਜਾਂ ਦਰਿਆਵਾਂ ਦੀ ਧਰਤੀ ਤੇ ਚਮਕੀ ਸਿੱਖਾਂ ਦੀ ਕਿਰਪਾਨ।
ਨਿਸ਼ਾਨ। ਪਾਣ।
1699 ਚ ਦਾ ਪੰਥ ਸਾਜਿਆ ਸੀ, 1799 ਚ ਲਾਹੌਰ ਦੇ ਕੇਸਰੀ ਨਿਸ਼ਾਨ ਸਾਹਿਬ ਚੜ੍ਹਾਤਾ ਸੀ ਵਿਸਾਖੀ ਵਾਲੇ ਦਿਨ।
ਹਾਂਜੀ। ਹਾਂਜੀ।
ਯਾਨੀ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਦੇ ਉੱਤੇ ਜਾਣੀ ਦੀ ਖਾਲਸੇ ਦਾ ਤਾਜ ਜਿਹੜਾ ਯਾਨੀ ਬਾਦਸ਼ਾਹ, ਯਾਨੀ ਉਹਨਾਂ ਨੇ ਯਾਨੀ ਪ੍ਰਵਾਨ ਕਰਤਾ ਸੀ ਵੀ ਖਾਲਸਾ ਰਾਜ ਦਾ ਜਿਹੜਾ ਬਾਦਸ਼ਾਹ ਵਾ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ।
ਹਾਂਜੀ।
ਵਿਸਾਖੀ ਵਾਲੇ ਦਿਨ 1799।
ਹਾਂਜੀ।
ਕਹਿੰਦੇ 1799 ਤੋਂ ਲੈ ਕੇ 1839, 1838 'ਚ ਸਰਦਾਰ hari singh nalwa ਜੀ ਦੀ ਸ਼ਹੀਦੀ ਆ।
ਹਾਂਜੀ।
1839 29 ਜੂਨ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰਦੇ ਆ।
ਹਾਂਜੀ।
ਕਹਿੰਦਾ ਉਹਦੇ 40 ਸਾਲਾਂ ਸ਼ਾਸਨ ਕਾਲ 'ਚ ਮਰਿਆ ਕੋਈ ਵੀ ਨਹੀਂ ਦੁਖੀ ਇਨਸਾਨ, ਸੁਖੀ ਬਸਨ ਕੌਮਾਂ ਸਾਰੀਆਂ, ਸੌਖੀ ਸੀ ਮਾੜੇ ਦੀ ਜਾਨ।
ਜਾਨ।
ਕਹਿੰਦਾ ਉਹਦੇ ਯੋਧੇ ਫੂਲਾ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਜਿਹੜੇ 1823 ਦੇ ਵਿੱਚ ਨੌਸ਼ਹਿਰੇ ਦੀ ਪਹਾੜੀ ਦੇ ਸ਼ਹੀਦੀ ਪਾ ਗਏ।
ਹਾਂਜੀ।
ਕਹਿੰਦੇ ਉਹਦੇ ਯੋਧੇ ਫੂਲਾ ਸਿੰਘ ਜੀ ਤੇ ਨਲੂਏ ਜੇ ਬਲਵਾਨ, ਸਾਮ ਸਿੰਘ ਜੇ ਟਾਰੀ ਸੂਰਮੇ ਜੋ ਸੀ ਸਾਡੇ ਸਿੱਖ ਰਾਜ ਦੀ ਸ਼ਾਨ।
ਸ਼ਾਨ।
ਜਾਣੀ ਕਹਿੰਦਾ ਨਾ ਜਿਹੜਾ ਹਰੀ ਸਿੰਘ ਨਲੂਏ ਦਾ ਨਾਮ ਲਿਆ ਵੀ ਕਹਿੰਦਾ ਅਕਾਲੀ ਫੂਲਾ ਸਿੰਘ ਜੇ ਜਾਣੀ ਸੂਰਮੇ ਸੀਗੇ ਤੇ ਨਲੂਏ ਜੇ ਬਲਵਾਨ, ਹਰੀ ਸਿੰਘ ਨਲੂਏ ਵਰਗੇ।
ਹਾਂਜੀ। ਹਾਂਜੀ। ਬਲਵਾਨ।
ਉਹ ਬਲਵਾਨ ਕਿਉਂ ਕਿਹਾ ਵੀ ਉਹ ਪਠਾਣਾ ਨੇ ਜਾਣੀ ਸਲਾਹ ਕੀਤੀ ਹੈ, ਆਪਾਂ ਜਿੱਤ ਸਕਦੇ ਨਹੀਂ ਹੈਗੇ। ਉਹਨਾਂ ਨੇ ਕੀ ਕਿਹਾ ਕੀਤਾ, ਜਾਣੀ ਦੇ ਦਿਮਾਗ ਦੇ ਵਿੱਚ ਜੋ ਉਹਨਾਂ ਨੇ ਸਕੀਮ ਲੜਾਈ, ਆਪਣੀ ਨੌਜਵਾਨ ਲੜਕੀ 18 ਸਾਲਾਂ ਦੀ, ਉਹਦਾ ਨਾਂ ਇਤਿਹਾਸ ਦੇ ਵਿੱਚ ਭਾਨੂ, ਉਹਨੂੰ ਅੰਮ੍ਰਿਤ ਵੇਲੇ ਭੇਜਿਆ ਵੀ ਜਾ ਕੇ ਤੂੰ ਹਰੀ ਸਿੰਘ ਨੂੰ ਡਲਾ, ਧਰਮ ਦਾ ਡੋਲੂਗਾ ਉਹ, ਤੇ ਉਹ ਤੇਰੇ ਨਾਲ ਵਿਆਹ ਕਰਾਊਗਾ ਤੇ ਜਿਹੜੇ ਬੱਚੇ ਹੋਣਗੇ ਤਾਂ ਉਹ ਸਾਡੇ ਕੋਲ ਆ ਜਾਣਗੇ।
ਭਾਨੂ। ਹਰੀ ਸਿੰਘ ਕੋਲੇ ਭੇਜਿਆ। ਹਾਂਜੀ। ਹਾਂਜੀ।
ਵੀ ਕਹਿਣ ਦਾ ਮਤਲਬ ਆ ਉਹਦਾ ਜਿਹੜਾ ਹੈਗਾ ਅੰਸ਼ ਬੰਸ ਸਾਡੇ ਕੋਲ ਆ ਜਾਊਗੀ।
500 ਸਾਡੇ ਕੋਲ ਆ ਜਾਓ।
ਵੀ ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਢਦਾ, ਸ਼ੇਰ ਦਾ ਪੁੱਤ ਸ਼ੇਰ ਹੁੰਦਾ ਵਾ, ਵੀ ਤਾਂ ਆਪਾਂ ਜਿੱਤ ਸਕਦੇ ਆ।
ਹਾਂਜੀ।
ਉਹਨਾਂ ਨੇ ਤਾਂ ਜਾਣੀ ਆਪਣੇ ਵੱਲੋਂ ਚਤੁਰਾਈ ਕੀਤੀ ਜੀ, ਜਿੰਨੀ ਕੁ ਉਹਨਾਂ ਨੂੰ ਮੱਤ ਸੀ।
ਸਕੀਮ ਲਾਈ।
ਪਰ ਇੱਧਰ ਜਾਣੀ ਦੇ ਗੁਰੂ ਦੇ ਬਚਨਾਂ ਦੇ ਪਹਿਰਾ ਦੇਣ ਵਾਲੇ ਜੋ ਦਸਵੇਂ ਪਾਤਸ਼ਾਹ ਜਿੱਥੇ ਬਾਣੀ ਪੜ੍ਹਨ ਨੂੰ ਕਹਿੰਦੇ ਆ ਨਾ, ਉੱਥੇ ਰਹਿਤਨਾਮਾ ਵੀ। ਰਹਿਤਨਾਮਾ ਕੀ ਆ? ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਬਖਾਣੇ।
ਜਾਣ। ਹਾਂਜੀ।
ਵੀ ਪਰਾਈ ਔਰਤ ਨੂੰ ਮਾਂ ਦਾ ਦਰਜਾ ਦਿੱਤਾ ਵਾ। ਕਦੇ ਵੀ ਜਾਣੀ ਦੀ ਪਰਾਈ ਔਰਤ ਦਾ ਸੰਗ ਨਹੀਂ ਕਰਨਾ ਤੇ ਪਰਾਈ ਜਾਣੀ ਬਗਾਨੀ ਧੀ ਭੈਣ ਦੀ ਇੱਜ਼ਤ ਬਚਾਉਣੀ ਆ। ਜਾਣੀ ਜਿੰਨਾ ਜਾਣੀ ਲੋਕੀ ਕਹਿੰਦੇ ਆ ਨਾ ਮਨਮੁਖ ਵੀ ਇੱਜ਼ਤ ਲੁੱਟਣ 'ਚ ਮਜ਼ਾ ਆਉਂਦਾ, ਉਦੋਂ ਹਜ਼ਾਰਾਂ ਗੁਣਾ ਜਾਣੀ ਕਿਸੇ ਦੀ ਇੱਜ਼ਤ ਬਚਾਉਣ 'ਚ ਆਨੰਦ ਆਉਂਦਾ ਵਾ, ਕਿਉਂਕਿ ਇਹਨੂੰ ਆਤਮਿਕ ਆਨੰਦ ਕਹਿੰਦੇ ਆ।
ਹਾਂਜੀ। ਵਾਹਿਗੁਰੂ। ਹਾਂਜੀ।
ਤੇ ਇਸੇ ਤਰ੍ਹਾਂ ਭਾਨੂ ਨੇ ਆਇਆ, ਆ ਕੇ ਜਾਣੀ ਦੀ ਕਸ਼ਮੀਰਾ ਸਿੰਘ ਜਿਹੜਾ ਗੇਟ ਤੇ ਖੜਾ, 6.5 ਫੁੱਟ ਦਾ ਜਵਾਨ, ਉਹਨੂੰ ਕਹਿੰਦੇ ਆ ਵੀ ਮੈਂ ਹਰੀ ਸਿੰਘ ਨਲੂਏ ਨੂੰ ਮਿਲਣਾ ਚਾਹੁੰਦੀ ਹਾਂ।
ਹਾਂਜੀ।
ਤੇ ਉਹ ਪੁੱਛਦਾ ਵੀ ਅੰਮ੍ਰਿਤ ਵੇਲੇ ਦਾ ਟਾਈਮ ਆ, ਵੀ ਇੰਨੀ ਸਾਧਰੇ? ਕਹਿੰਦੇ ਵੀ ਜਾ ਕੇ ਵੀ ਜਾਣੇ ਸੁਨੇਹਾ ਦੇ ਦੇ ਵੀ ਤੈਨੂੰ ਪਠਾਣਾਂ ਦੀ ਲੜਕੀ ਭਾਨੂ ਮਿਲਣ ਆਈ ਆ, ਤੇ ਸੱਜੇ ਪਾਸੇ ਕਮਰ ਕਟੇ ਕਸੇ ਦੇ ਵਿੱਚ ਕਟਾਰ ਪਾਈ ਹੋਈ ਹੈ।
ਠੀਕ ਹੈ। ਹਾਂਜੀ।
ਤੇ ਜਾ ਕੇ ਉਹਨੇ ਸਾਰਾ ਕੁਝ ਦੱਸਿਆ ਵੀ ਇਦਾਂ ਕਰਕੇ ਵੀ ਪਠਾਣਾਂ ਦੀ ਸ਼ੰਮੀ ਖਾਨ ਪਠਾਨ ਦੀ ਜਾਣੀ ਦੀ ਲੜਕੀ ਆ ਉਹ, ਵੀ ਉਹ ਜਾਣੀ ਦੀ ਤੁਹਾਨੂੰ ਮਿਲਣਾ ਚਾਹੁੰਦੀ ਆ, ਤੇ ਉਹਦੇ ਕਟਾਰ ਵੀ ਪਾਈ ਆ ਕਮਰ ਕਸੇ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਤੇ ਉਹ ਉਧਰ ਹੁਣ ਜਰਨੈਲ ਨੇ ਦੇਖਿਆ ਵੀ ਜੇ ਕੋਈ ਚਾਹੇ ਦੂਜੀ ਕੌਮ ਆ, ਪਰ ਹੈ ਤਾਂ ਪਰਮਾਤਮਾ ਵੱਲੋਂ ਹੀ ਆ ਨਾ ਸਾਜੇ ਹੋਏ, ਵੀ ਜੇ ਉਹਨਾਂ ਦੇ ਧੀ ਤਾਂ ਮੇਰੀ ਧੀ, ਵੀ ਕੋਈ ਜ਼ਰੂਰੀ ਕੰਮ ਆ, ਕੋਈ ਸੁਨੇਹਾ ਆ, ਕੋਈ ਦੁੱਖ ਕੁਛ ਹੋਊਗੀ ਯਾਨੀ ਤਾਂ ਹੀ ਆਈ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨੇ ਕਿਹਾ, ਹਰੀ ਸਿੰਘ ਨਲੂਆ ਕਹਿੰਦਾ ਵੀ ਬੁਲਾਓ ਅੰਦਰ।
ਹਾਂਜੀ।
ਗਈ, ਜਾ ਕੇ ਜਾਣੀ ਦੀ ਜੋ ਵੀ ਉਹਨੇ ਆਪਣੇ ਕਲਾਮ, ਜੋ ਵੀ ਉਹਨੇ ਸਲਾਮ ਜਾਣੀ ਦੀ ਕੀਤੀ, ਤੇ ਹਰੀ ਸਿੰਘ ਨਲੂਏ ਨੇ ਜਾਣੀ ਦੀ ਉਹਨੂੰ ਬਿਠਾਇਆ ਵੀ ਦੱਸ ਭਾਨੂੰ ਵੀ ਅੰਮ੍ਰਿਤ ਵੇਲੇ ਇੰਨੀ ਜਲਦੀ ਵੀ ਕੀ ਕਰਨ ਆਈ ਆ, ਵੀ ਕੀ ਲੋੜ ਪੈ ਗਈ, ਵੀ ਦੱਸ ਕੀ ਚਾਹੀਦਾ।
ਹਾਂਜੀ।
ਤਾਂ ਉਹਨੇ ਲੈਂਦੇ ਪੈਂਦੇ ਜਾਣੀ ਦੀ ਇੱਕੋ ਹੀ ਗੱਲ ਮੁੱਖ ਦੇ ਵਿੱਚ ਸਿੱਧੀ ਸਪਸ਼ਟ ਕਹਿ ਤੀ ਵੀ ਮੈਂ ਤੇਰੇ ਨਾਲ ਨਿਕਾਹ ਕਰਨਾ ਚਾਹੁੰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਵੀ ਮੇਰੀ ਕੁੱਖ ਦੇ ਵਿੱਚ ਤੇਰਾ ਪੁੱਤ ਚਾਹੀਦਾ ਵਾ।
ਅੱਛਾ ਜੀ। ਹਾਂਜੀ।
ਬਸ ਜਦ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਨਿਤਨੇਮ ਕਰਕੇ ਬਾਣੀ ਪੜ੍ਹ ਕੇ ਅਰਦਾਸ ਕਰਕੇ ਹਾਲੇ ਹਟਿਆ ਸੀ, ਜਦੀ ਉਹਦਾ ਹੱਥ ਦੋ ਧਾਰਾ ਖੰਡੇ ਤੇ ਚੱਲ ਗਿਆ।
ਅੱਛਾ ਜੀ।
ਵੀ ਭਾਨੂੰ ਇੱਥੋਂ ਦਫਾ ਹੋ ਜਾ, ਵੀ ਤੂੰ ਮੈਨੂੰ ਮੇਰੇ ਧਰਮ ਤੋਂ ਡੇਗਣ ਆਈ ਆ। ਵੀ ਸਾਡਾ ਜਾਣੀ ਦੀ ਗੁਰੂ ਦਾ ਜਾਣੀ ਦੀ ਬਚਨ ਆ ਵੀ ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਮਾਵਾਂ ਜਾਣੇ, ਪਰ ਨਾਰੀ ਕੋ ਮਾਤ ਵਖਾਣੇ। ਵੀ ਤੂੰ ਉਹਨਾਂ ਦੇ ਧੀ ਨਹੀਂ, ਮੇਰੀ ਧੀ ਆ।
ਹਾਂਜੀ।
ਵੀ ਤੂੰ ਜਾਣੀ ਦੀ ਅੰਮ੍ਰਿਤ ਵੇਲੇ ਆ ਕੇ ਆ ਬਚਨ ਕਰ ਰਹੀ ਆ, ਤੈਨੂੰ ਸ਼ਰਮ ਨਹੀਂ ਆਈ? ਤੇ ਉੱਠ ਕੇ ਖੜੀ ਹੋਈ ਰੋਣ ਲੱਗ ਗਈ ਤੇ ਤੁਰ ਪਈ।
ਹਾਂਜੀ।
ਤੇ ਤੁਰ ਕੇ ਜ਼ਿਆਦਾ ਥੋੜ੍ਹੇ ਦੂਰ ਗਈ ਆ, ਫਿਰ ਮੁੜ ਆਈ, ਆ ਕੇ ਇੱਕ ਮਿਹਣਾ ਮਾਰਦੀ ਆ।
ਹਾਂਜੀ।
ਕਹਿੰਦੇ ਵੀ ਮੈਂ ਸੁਣਿਆ ਸੀ ਵੀ ਜਿਹੜਾ ਵੀ ਗੁਰੂ ਨਾਨਕ ਦੇ ਸਿੱਖਾਂ ਦੇ ਘਰੇ ਜਾਂਦਾ ਵਾ, ਜਿਹੜੀ ਚੀਜ਼ ਮੰਗਦਾ ਉਹ ਖਾਲੀ ਨਹੀਂ ਮੋੜਦੇ ਉਹਨੂੰ, ਪਰ ਮੈਂ ਅੱਜ ਜਾ ਕੇ ਜਾਣੀ ਦੀ ਪੂਰੀ ਦੁਨੀਆ ਨੂੰ ਦੱਸੂਗੀ ਵੀ ਮੈਂ ਇੱਕ ਕੌਮ ਦੇ ਜਰਨੈਲ ਕੋਲ ਗਈ ਸੀ, ਵੀ ਉਹ ਤਾਂ ਜੋ ਮੈਂ ਮੰਗਿਆ ਮੈਨੂੰ ਨਹੀਂ ਦਿੱਤਾ, ਵੀ ਉਹਨੇ ਮੈਨੂੰ ਖਾਲੀ ਮੋੜਤਾ।
ਹਾਂਜੀ। ਠੀਕ ਹੈ ਜੀ।
ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਹਰੀ ਸਿੰਘ ਨਲੂਆ ਕਹਿੰਦਾ ਵੀ ਆ ਜਾ, ਖਾਲੀ ਤੈਨੂੰ ਵੀ ਨਹੀਂ ਮੋੜਦੇ।
ਹਾਂਜੀ।
ਜਾਣੀ ਦੀ ਸਿਆਲ ਦੇ ਦਿਨ ਅੰਮ੍ਰਿਤ ਵੇਲਾ ਵਾ, ਜਿਹੜੇ ਜਾਣੀ ਦੀ ਸਿੰਘਾਸਨ ਤੇ ਉਹ ਬੈਠਾ ਸੀ, ਜਾਣੀ ਜਰਨੈਲ ਵਾਲੀ ਜਾਣੀ ਦੀ ਸੀਟ ਤੇ, ਉਸ ਤੇ ਭਾਨੂ ਨੂੰ ਬਿਠਾ ਤਾ।
ਹਾਂਜੀ। ਹਾਂਜੀ। ਠੀਕ ਹੈ।
ਤੇ ਸੇਵਾਦਾਰ ਨੂੰ ਕਿਹਾ ਵੀ ਜਾ ਕੇ ਸ਼ਾਹੀ ਖਜ਼ਾਨੇ ਦੇ ਵਿੱਚ ਕੀਮਤੀ ਸ਼ਾਲ ਲੈ ਕੇ ਆਓ।
ਹਾਂਜੀ।
ਤੇ ਸੇਵਾਦਾਰ ਨੇ ਲਿਆ ਕੇ ਜਾਣੀ ਦੀ ਸ਼ਾਲ ਲਿਆ ਕੇ ਦਿੱਤਾ।
ਹਰੀ ਸਿੰਘ ਨਲੂਆ ਨੇ ਆਪਣੇ ਹੱਥਾਂ ਦੇ ਨਾਲ ਉਹ ਸ਼ਾਲ ਦੋਨੋਂ ਹੱਥਾਂ ਨਾਲ ਉਹਦੇ ਭਾਨੂ ਦੇ ਸਿਰ ਦੇ ਉੱਤੇ ਦੇ ਦਿੱਤਾ। ਤੇ ਆਸੇ-ਪਾਸੇ ਜਰਨੈਲ ਖੜੇ ਆ, ਸੇਵਾਦਾਰ ਖੜੇ ਆ, ਉਹਦੇ ਜਿਹੜੇ ਸਿਪਾਹੀ ਖੜੇ ਆ।
ਹਾਂਜੀ।
ਤੇ ਹਰੀ ਸਿੰਘ ਨਲੂਆ ਗੋਡੇ ਭਰਨੇ ਹੋ ਗਏ, ਭਾਨੂ ਦੇ ਸਿਰ ਦੇ ਉੱਤੇ ਸ਼ਾਲ ਦੇ ਕੇ ਆਪਣਾ ਮਸਤਕ ਭਾਨੂ ਦੇ ਸਿਰ ਦੇ ਪੈਰਾਂ ਦੇ ਉੱਤੇ ਰੱਖ ਕੇ ਕੀ ਕਿਹਾ ਵੀ ਭਾਨੂ, ਵੀ ਤੈਨੂੰ ਜਾਣ ਦੀ ਕਹਿਣਾ ਮਤਲਬ ਮੇਰੇ ਵਰਗਾ ਪੁੱਤ ਚਾਹੀਦਾ ਨਾ, ਤੇ ਅੱਜ ਤੋਂ ਬਾਅਦ ਉਮਰ ਦਾ ਤਗਾਜ਼ਾ ਨਹੀਂ, ਮੇਰੀ ਉਮਰ ਕਹਿੰਦਾ ਵੀ 37 ਸਾਲ ਦੀ ਆ, ਤੇਰੀ 18 ਸਾਲ ਦੀ ਆ, ਬਈ ਉਮਰ ਦੀ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਤੂੰ ਮੇਰੇ ਧਰਮ ਦੀ ਮਾਂ ਵਾ ਤੇ ਮੈਂ ਤੇਰਾ ਧਰਮ ਦਾ ਪੁੱਤ ਆ।
ਹਾਂਜੀ। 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 ਵਾਹ, ਕਿਆ ਬਾਤ ਹੈ।
ਜਿਹੜੇ ਜਰਨੈਲ ਖੜੇ ਸੀ ਉਹਨਾਂ ਦੇ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ। ਜਾਣੀ ਇਹਨੂੰ ਕਹਿੰਦੇ ਸਿੱਖੀ ਦਾ ਕਿਰਦਾਰ।